Hello friend, ਸਤਿ ਸ਼੍ਰੀ ਅਕਾਲ। ਆਪ ਦਾ ਸਵਾਗਤ ਸਰਬਜੀਤ ਵਲੌਗ ਵਿੱਚ। ਅਸੀਂ ਠੀਕ ਹੈ, ਹੋਪ ਤੁਸੀਂ ਵੀ ਸਾਰੇ ਠੀਕ ਹੋਗੇ ਆਪ ਆਪਣੇ ਘਰਾਂ ਵਿੱਚ। ਤੇ ਟਾਈਮ ਹੈਗਾ ਜੀ ਇਹ ਪੌਣੇ ਸੱਤ ਵਜੇ ਦਾ, ਦਿਨ ਹੈਗਾ ਸੰਡੇ ਦਾ। ਤੇ ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰੀਏ ਕਿ ਵਲੌਗ ਮੈਂ ਸਮਾਪਤ ਕੀਤਾ, ਦੂਜਾ ਵਲੌਗ ਸ਼ੁਰੂ ਕੀਤਾ। ਤੇ ਹੁਣ ਮੈਂ ਪਿੱਛੇ ਵਿਹੜੇ 'ਚ ਆਈ ਸੀਗੀ ਤੇ ਹਵਾ ਦੇ ਨਾਲ ਨਾ ਖਿੜਕੀਆਂ ਬੰਦ ਹੋ ਜਾਂਦੀਆਂ, ਤੇ ਪਿੱਛੇ ਵਿਹੜੇ 'ਚ ਥੋੜ੍ਹੀ ਸੈਰ ਕਰਦੇ ਹਾਂ। ਤੇ ਇਹ ਨਾ ਬੂਟੇ ਦੇਖੋ ਕਿੱਦਾਂ ਹੋਏ ਪਏ ਆ, ਆ ਹੀ ਜਾਂਦੇ ਸਾਰਾ ਦਿਨ ਧੁੱਪ 'ਚ ਨਾ। ਤੇ ਇਹਨਾਂ ਨੂੰ ਪਾਉਂਦੀ ਹਾਂ ਮੈਂ ਹੁਣ ਪਾਣੀ। ਦੇਖੋ ਪੀਲੇ ਪੀਲੇ ਪੱਤੇ ਹੋਈ ਜਾ ਰਹੇ ਨਾ, ਤੇ ਇਹਨਾਂ ਨੂੰ ਪਾਣੀ ਪਾਉਂਦੇ ਆ। ਦੇਖੋ ਬੋਤਲ ਕਿੱਥੇ ਸੁੱਟ ਕੇ ਗਈ। ਪਾਣੀ ਪਾ ਲਈਏ। ਤੇ ਮੈਂ ਅੰਦਰ ਰੱਖੀ ਚਾਹ। ਤੇ ਗਰਮੀ ਭਾਵੇਂ ਜਿੰਨੀ ਗਰਮੀ ਬਹੁਤ ਪੈ ਰਹੀ ਹੈ, ਸਾਰਾ ਦਿਨ ਨਿਕਲਿਆ ਨਹੀਂ ਜਾਂਦਾ ਬਾਹਰ, ਤੇ ਵਲੌਗ ਪਾਉਣ ਨੂੰ ਵੀ ਨਹੀਂ ਦਿਲ ਕਰਦਾ। ਤੇ ਹੁਣ ਇੱਧਰ ਮੈਂ ਪਾਈਪ ਨਾ ਟੁੱਟ ਗਿਆ ਸਾਡਾ ਨਾ ਪਾਈਪ ਸਾਰਾ ਨਾ ਵਿੱਚੋਂ, ਪਤਾ ਨਹੀਂ ਧੁੱਪ ਦੇ ਨਾਲ ਬਾਹਰ ਪਿਆ ਪਿਆ ਖਰਾਬ ਹੋ ਗਿਆ, ਫੁੱਟ ਜਿਹਾ ਗਿਆ ਤੇ ਲੀਕ ਕਰਨ ਲੱਗ ਗਿਆ। ਤੇ ਮੈਂ ਕਿਹਾ ਚੱਲ ਹੁਣ ਕੀ ਕਰਨਾ, ਫਿਰ ਪਾਣੀ ਬਾਲਟੀ ਦੇ ਨਾਲ ਹੀ ਪਾ ਲੈਂਦੇ ਹਾਂ। ਤੇ ਹੁਣ ਪਾਉਂਦੇ ਆ ਗਮਲਿਆਂ 'ਚ ਪਾਣੀ। ਤੇ ਸਬਜ਼ੀ ਸਾਡੀ ਹਲਵਾ ਕੱਦੂ ਬਣੀ ਪਈ ਆ, ਦੁਪਹਿਰੇ ਰੋਟੀ ਕਿਸੇ ਨੇ ਖਾਧੀ ਕਿ ਉਹ ਕੜਾਹ ਪ੍ਰਸ਼ਾਦ ਦੀ ਮੈਂ ਰੈਸਪੀ ਸ਼ੇਅਰ ਕੀਤੀ ਸੀ ਤੁਹਾਨੂੰ ਨਾ, ਉਹ ਬਣਿਆ ਪਿਆ ਸੀਗਾ ਤੇ ਉਹ ਦੁਪਹਿਰੇ ਸਾਰਿਆਂ ਨੇ ਲੈ ਲਿਆ। ਤੇ ਤੁਹਾਨੂੰ ਪਤਾ ਹੈਵੀ ਚੀਜ਼ ਖਾਣ ਨੂੰ ਫਿਰ ਖਾ ਲਓ ਤੇ ਫਿਰ ਦਿਲ ਨਹੀਂ ਕਰਦਾ। ਤੇ ਹੁਣ ਚਾਹ ਬਣਾਵਾਂਗੀ, ਸਬਜ਼ੀ ਮੇਰੀ ਬਣੀ ਪਈ ਹੈ। ਤੇ ਵਰਿਆਮ ਅੱਜ ਸਵੇਰ ਦਾ ਗਿਆ ਹੋਇਆ, ਤੁਹਾਨੂੰ ਦੱਸਿਆ ਸੀ ਕਿ ਅੱਜ ਵਿੱਦਿਅਕ ਸੰਮੇਲਨ ਸੀਗਾ ਤੇ ਉੱਥੇ ਗਿਆ ਹੋਇਆ, ਅਜੇ ਤੱਕ ਆਇਆ ਨਹੀਂ। ਸ਼ਾਮ ਦੇ ਪੌਣੇ ਸੱਤ ਹੋ ਗਏ ਤੇ ਹਜੇ ਤੱਕ ਆਇਆ ਨਹੀਂ। ਤੇ ਬੱਚੇ ਭੈਣ ਜੀ ਲੈ ਕੇ ਗਏ ਹੋਏ ਨੇ, ਇੱਕ ਕੋਸ਼ਿਸ਼ ਵਾਲੇ ਭੈਣ ਜੀ, ਉਹਨਾਂ ਦਾ ਵੀ ਯੂਟਿਊਬ ਚੈਨਲ ਹੈਗਾ, ਤੇ ਉਹ ਸਾਰੇ ਬੱਚਿਆਂ ਨੂੰ ਅੱਜ ਲੈ ਕੇ ਗਏ ਸੀਗੇ। ਤੇ ਹੁਣ ਸ਼ਾਮੀ ਆਏਗਾ ਤੇ ਫਿਰ ਮੈਨੂੰ ਲੱਗਦਾ ਥੱਕਿਆ ਹੀ ਆਏਗਾ। ਤੇ ਮੈਂ ਉਹਦੇ ਵਾਸਤੇ ਕੜਾਹ ਪ੍ਰਸ਼ਾਦ ਬਣਾ ਕੇ ਰੱਖਿਆ ਆਲਰੇਡੀ। ਮੈਨੂੰ ਪਤਾ ਸਵੇਰੇ ਅੱਜ ਸਾਢੇ ਪੰਜ ਵਜੇ ਨਾ ਉੱਠ ਕੇ ਗਿਆ ਸੀਗਾ ਉਹ। ਤੇ ਲਓ ਜੀ, ਅਸੀਂ ਹੁਣ ਪਾਉਂਦੇ ਹਾਂ ਪਾਣੀ ਗਮਲਿਆਂ ਦੇ ਵਿੱਚ, ਪਾਣੀ ਪਾ ਲਈਏ। ਸਟੈਂਡ ਮੇਰਾ ਅੱਜ ਸਟੈਂਡ ਵਾਲਾ ਆਇਆ ਸੀਗਾ ਤੇ ਦੁਪਹਿਰੇ ਆਇਆ ਉਹ ਗਰੀਲਾ ਪੋਟ ਆਰਡਰ ਕੀਤਾ, ਉਹਦਾ ਫੋਨ ਆਇਆ ਜੀ, ਉਹ ਫੋਨ ਆਇਆ ਕਿ ਤੁਹਾਡਾ ਕੋ ਆਇਆ ਵਾ ਪਾਰਸਲ ਆਇਆ। ਤੇ ਮੈਂ ਕਿਹਾ ਇੱਕ ਮਿੰਟ ਰੁਕੋ ਹੈ ਨਾ, ਕਿ ਸੈਕਿੰਡ ਫਲੋਰ 'ਤੇ ਆਉਣਾ ਪੈਣਾ। ਉਹਨੂੰ ਲੱਗਾ ਕਿ ਮੈਨੂੰ ਕਿਹਾ ਸੈਕਿੰਡ ਫਲੋਰ 'ਤੇ ਆ ਜਾਓ। ਉਹ ਜਦ ਨੂੰ ਮੈਂ ਥੱਲੇ ਗਈ, ਉਹਨੂੰ ਮੋਟਰਸਾਈਕਲ ਲੈ ਗਿਆ। ਮੁੜ ਕੇ ਬੜੇ ਫੋਨ ਕੀਤੇ, ਚੁੱਕਿਆ ਨਹੀਂ। ਹਾਂਜੀ ਫਰੈਂਡਸ, ਤੇ ਇੱਥੇ ਮੈਂ ਲੱਗ ਗਈ ਸੀਗੀ ਗਮਲਿਆਂ 'ਚ ਪਾਣੀ ਪਾਉਣ ਵਾਸਤੇ। ਤੇ ਗਰਮੀ ਇੰਨੀ ਹੋਈ ਪਈ ਨਾ ਬਹੁਤ ਹੀ ਜ਼ਿਆਦਾ, ਤੇ ਗਰਮੀ ਦੇ ਨਾਲ ਬਹੁਤ ਜ਼ਿਆਦਾ ਨਾ ਜਿਹੜੇ ਪੇੜ ਪੌਦੇ ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਸੁੱਕ ਜਾਂਦੇ ਨੇ। ਤੇ ਮੈਂ ਆਪਣੇ ਫਰੈਂਡ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਆਪਣੇ ਆਪਣੇ ਘਰਾਂ ਦੇ ਬਾਹਰ ਇੱਕ ਜਿਵੇਂ ਮਿੱਟੀ ਦਾ ਬਰਤਨ ਬਣਿਆ ਹੁੰਦਾ ਮਿਲ ਜਾਂਦਾ ਅਤੇ ਉਹਦੇ ਵਿੱਚ ਪਾਣੀ ਜ਼ਰੂਰ ਰੱਖਿਆ ਕਰੋ, ਹੈ ਨਾ। ਜਿਹੜੇ ਚਿੜੀਆਂ, ਜਾਨਵਰ ਕੋਈ ਵੀ ਹੁੰਦਾ ਨਾ, ਉਹ ਪਾਣੀ ਜਿਹੜਾ ਪੀ ਲੈਣ। ਅਤੇ ਮੈਂ ਵੀ ਆਪਣੇ ਨਾ ਬਾਹਰ ਗੇਟ ਦੇ ਉੱਤੇ ਇੱਕ ਰੱਖਿਆ ਹੋਇਆ ਪਾਣੀ ਦਾ ਭਰ ਕੇ ਅਤੇ ਮੈਂ ਰੱਖ ਦਿੰਦੀ ਹਾਂ। ਅਤੇ ਉਹ ਇਹ ਰੱਖਣਾ ਵੀ ਜ਼ਰੂਰੀ ਹੈ ਕਿਉਂਕਿ ਕਈ ਪੰਛੀ ਵਗੈਰਾ ਆ ਕੇ ਪਾਣੀ ਪੀਂਦੇ ਆ ਨਾ। ਅਤੇ ਕਿਉਂਕਿ ਸਾਡੇ ਤਾਂ ਇੱਥੇ ਹੁਣ ਕੋਈ ਹੈ ਨਹੀਂ, ਕਈ ਪਿੰਡਾਂ 'ਚ ਤਾਂ ਹੁੰਦਾ ਨਾ ਜ਼ਮੀਨ 'ਚ ਚਲੋ ਲੋਕੀ ਕਿਆ ਜਿਹੜੀਆਂ ਕਿਆਰੀਆਂ ਉਹਨਾਂ 'ਚ ਪਾਣੀ ਹੁੰਦਾ ਹੈ ਨਾ, ਬੰਬੀਆਂ ਬੁੰਬੀਆਂ ਦਾ ਛੱਡਿਆ ਹੁੰਦਾ। ਅਤੇ ਇੱਥੇ ਵੀ ਸਾਰਿਆਂ ਨੂੰ ਆਪਣੇ ਆਪਣੇ ਨਾ ਘਰਾਂ ਦੇ ਵਿੱਚ ਇੱਕ ਉਹ ਜ਼ਰੂਰ ਲਿਆ ਕੇ ਰੱਖਣਾ ਚਾਹੀਦੇ ਭਾਂਡੇ ਅਤੇ ਉਹਦੇ ਵਿੱਚ ਪਾਣੀ ਪਾ ਕੇ ਰੱਖਣਾ ਚਾਹੀਦਾ, ਜਿਹੜੇ ਵੀ ਪੰਛੀ ਆ ਜਿਹੜੇ ਉਹ ਪਾਣੀ ਪੀ ਸਕਣ। ਅਤੇ ਇੱਥੇ ਮੈਂ ਇੱਧਰ ਕੁਆਰ ਗੰਦਲ ਲੱਗੀ ਹੋਈ ਕਿ ਉਹ ਨਾ ਸਫਾਈ ਕਰਨ ਲੱਗਿਆ ਨਾ ਨਾਲ ਹੀ ਗਮਲੇ ਲੱਗ ਗਏ ਅਤੇ ਕੰਧ 'ਚੋਂ ਸੇਕ ਬਹੁਤ ਪੈਣ ਕਰਕੇ ਨਾ ਸਾਰੀ ਕੁਆਰ ਗੰਦਲ ਜਿਹੜੀ ਨਾ ਉਹ ਸੁੱਕ ਗਈ। ਅਤੇ ਉੱਥੇ ਹੁਣ ਪਾਣੀ ਪਿਆ, ਪਾਣੀ ਵੀ ਇੱਦਾਂ ਕਿ ਇਸ ਟਾਈਮ ਵੀ ਪਾਣੀ ਜਿਹੜਾ ਗਰਮ ਹੀ ਹੁੰਦਾ। ਅਤੇ ਫਿਰ ਹੁਣ ਮੈਂ ਮੋਟਰ ਚਲਾਈ ਸੀ, ਥੋੜ੍ਹਾ ਠੰਡਾ ਪਾਣੀ ਆਏਗਾ ਅਤੇ ਫਿਰ ਮੈਂ ਕਿਹਾ ਪਾਣੀ ਚੱਲ ਪਾਉਂਦੇ ਹਾਂ। ਅਤੇ ਅੰਦਰ ਮੈਂ ਚਾਹ ਰੱਖੀ ਹੋਈ ਸੀ। ਇਹ ਹੈ ਸ਼ਾਮ ਦਾ ਮੈਂ ਤੁਹਾਨੂੰ ਰੂਟੀਨ ਦਿਖਾ ਰਹੀ ਹਾਂ। ਅਤੇ ਤੁਹਾਨੂੰ ਪਤਾ ਕਿ ਦੱਸਿਆ ਹੀ ਹੋਇਆ ਕਿ ਵਰਿਆਮ ਅੱਜ ਗਿਆ ਹੋਇਆ ਸੰਮੇਲਨ 'ਤੇ, ਅਤੇ ਉਹਨੇ ਆਉਣਾ ਅੱਜ ਸਾਢੇ ਛੇ ਪੌਣੇ ਸੱਤ ਹੋ ਗਿਆ। ਅਤੇ ਮੈਂ ਭੈਣ ਜੀ ਨੂੰ ਫੋਨ ਕੀਤਾ ਅਤੇ ਉਹ ਕਹਿੰਦੇ ਸਾਨੂੰ ਅੱਠ ਵੱਜ ਜਾਣੇ ਨੇ, ਕਿਉਂਕਿ ਸਾਰਿਆਂ ਨੂੰ ਇਨਾਮ ਵਗੈਰਾ ਵੰਡਣੇ ਤਾਂ ਫਿਰ ਟਾਈਮ 'ਤੇ ਲੱਗ ਲੱਗ ਹੀ ਜਾਣਾ। ਅਤੇ ਇੱਥੋਂ ਫਿਰ ਮੈਂ ਮੋਟਰ ਚਲਾ ਦਿੱਤੀ, ਮੈਂ ਕਿਹਾ ਚਲੋ ਪਾਣੀ ਵੀ ਚੜ੍ਹ ਜੇ ਹੈ ਨਾ ਉੱਪਰ। ਅਤੇ ਇਹ ਹੈਗੀ ਆ ਜੀ ਅਗਲੇ ਦਿਨ ਦੀ ਕਲਿੱਪ। ਅਤੇ ਇੱਥੇ ਜਿਹੜਾ ਮੈਂ ਗਰੀਲਾ ਪੋਟ ਮੰਗਾਇਆ ਸੀ ਅਤੇ ਉਹ ਆ ਗਿਆ ਸੀ। ਤੁਹਾਨੂੰ ਦੱਸਿਆ ਸੀ ਨਾ ਕਿ ਉਹ ਵਾਪਸ ਚੱਲ ਗਿਆ ਸੀ ਅਤੇ ਫਿਰ ਫੋਨ ਕੀਤਾ ਤਾਂ ਅਗਲੇ ਦਿਨ ਇਹ ਦੇ ਕੇ ਗਿਆ। ਅਤੇ ਇਹ ਮੈਂ ਤੁਹਾਨੂੰ ਦਿਖਾਉਂਦੀ ਹਾਂ ਗਰੀਲਾ ਪੋਟ, ਕਿਉਂਕਿ ਮੇਰਾ ਪਹਿਲਾ ਜਿਹੜਾ ਗਰੀਲਾ ਪੋਟ ਸੀ ਨਾ ਉਹ ਟੁੱਟ ਗਿਆ ਸੀਗਾ। ਅਤੇ ਇਹਦੇ ਨਾਲ ਬਹੁਤ ਵਧੀਆ ਵੀਡੀਓ ਮੇਰੀਆਂ ਨਾ ਬਣਦੀਆਂ ਸੀ, ਕਿਉਂਕਿ ਖਿੜਕੀ ਦੇ ਉੱਤੇ ਜਿੱਥੇ ਮਰਜ਼ੀ ਮੈਂ ਲਗਾ ਦਿੰਦੀ ਸੀ ਉੱਪਰ ਨੂੰ, ਅਤੇ ਬਹੁਤ ਸੋਹਣੀਆਂ ਬਣਦੀਆਂ ਸੀਗੀਆਂ। ਅਤੇ ਇਹਦੇ ਬਿਨਾਂ ਮੈਨੂੰ ਬੜਾ ਹੋਇਆ, ਮੈਂ ਮਾਰਕੀਟ 'ਚ ਅਤੇ ਸੱਤ ਫੇਸ ਹੋਰ ਵੀ ਮਾਰਕੀਟਾਂ 'ਚ ਸਾਰੇ ਪੁੱਛਿਆ, ਚੰਡੀਗੜ੍ਹ ਵੀ ਅਠਾਰਾਂ ਸੈਕਟਰ 'ਤੇ ਪੁੱਛਿਆ, ਪਰ ਮੈਨੂੰ ਇਹਦੇ ਨਾਲ ਦਾ ਨਹੀਂ ਮਿਲਿਆ। ਹੋਰ ਨਵੇਂ ਨਵੇਂ ਬਹੁਤ ਆ ਗਏ ਨੇ, ਪਰ ਮੈਨੂੰ ਇਹੀ ਲੈਣਾ ਸੀ। ਫਿਰ ਮੈਂ ਔਨਲਾਈਨ ਵਰਿੰਦਰ ਨੂੰ ਕਿਹਾ ਅਤੇ ਇਹਨਾਂ ਨੇ ਮੈਨੂੰ ਮੰਗਵਾ ਦਿੱਤਾ ਅਤੇ ਇਹ ਸੱਤ ਸੌ ਅਠਾਨਵੇਂ ਰੁਪਏ ਦਾ ਆਇਆ ਅਤੇ ਬਹੁਤ ਸੋਹਣਾ। ਅਤੇ ਪਹਿਲੇ ਵਾਲਾ ਨਾ ਮੇਰਾ ਕਾਫੀ ਟਾਈਮ ਲੰਘ ਗਿਆ, ਸਾਲ ਡੇਢ ਸਾਲ ਲੰਘ ਹੀ ਗਿਆ ਉਹਦੇ ਨਾਲ, ਕਿਉਂਕਿ ਉਹ ਪਹਿਲਾਂ ਹਸਬੈਂਡ ਵਰਤਦੇ ਸੀ, ਫਿਰ ਮੈਂ ਹੁਣ ਵਰਤਦੀ ਸੀ। ਅਤੇ ਉਹਦੀ ਨਾ ਇੱਕ ਲੱਤ ਟੁੱਟ ਗਈ ਸੀ ਅਤੇ ਮੈਂ ਦੇਖ ਰਹੀ ਸੀ ਕਿ ਚਲੋ ਉਹਦੇ ਉਹਦੇ ਵਰਗਾ ਹੀ ਨਾ ਇੱਕਦਮ ਸੇਮ ਟੂ ਸੇਮ ਉਹਦੇ ਵਰਗਾ ਹੀ ਸੀਗਾ ਅਤੇ ਬਹੁਤ ਸੋਹਣਾ ਹੈਗਾ। ਅਤੇ ਤੁਸੀਂ ਵੀ ਇਹ ਮੰਗਵਾ ਸਕਦੇ ਹੋ ਅਤੇ ਬਹੁਤ ਵਧੀਆ, ਮਤਲਬ ਇਹ ਲੰਬਾ ਤਾਂ ਨਹੀਂ ਹੁੰਦਾ, ਪਰ ਇਹ ਵਾ ਕਿ ਖਿੜਕੀ ਦੇ ਨਾਲ ਕਿਤੇ ਵੀ ਤੁਸੀਂ ਲਗਾ ਸਕਦੇ ਹੋ। ਅਤੇ ਦੂਜੇ ਵਾਲਾ ਗਰੀਲਾ ਪੋਟ ਜਿਹੜਾ ਉਹਦੀ ਲੱਤ 'ਤੇ ਟੁੱਟ ਗਈ ਸੀ, ਉਹਦੀਆਂ ਦੋਵੇਂ ਜਿਹੜੀਆਂ ਲੱਤਾਂ ਸੀ ਉਹ ਵੀ ਨਾ ਬਹੁਤ ਖਰਾਬ ਜਿਹੀਆਂ ਹੋ ਗਈਆਂ ਸੀ। ਫਿਰ ਮੈਂ ਉਹਨੂੰ ਇੱਦਾਂ ਕੀਤਾ ਕਿ ਉਹਨਾਂ ਲੱਤਾਂ ਜਿੱਥੋਂ ਖਰਾਬ ਸੀ ਉੱਥੋਂ ਉਹ ਕੱਟ ਦਿੱਤਾ, ਤੋੜ ਦਿੱਤਾ ਅਤੇ ਮੈਂ ਨਾ ਛੋਟਾ ਗਰੀ ਉਹਦਾ ਉੱਪਰਲਾ ਬਹੁਤ ਸੋਹਣਾ ਸਟੈਂਡ ਸੀਗਾ ਅਤੇ ਮੈਂ ਕਿਹਾ ਇਹਨੂੰ ਸੁੱਟਣਾ ਕਿਉਂ ਹੈ ਨਾ, ਇਹਨੂੰ ਵੀ ਕੰਮ ਕਰ ਲੈ ਸਕਦੇ ਆ ਕਦੀ, ਮਤਲਬ ਉੱਪਰ ਖਿੜਕੀ ਦੇ ਉੱਪਰ ਲਗਾ ਸਕਦਾ। ਇਹਦੀ ਇਹ ਵੇਖੋ ਲੱਤ ਟੁੱਟੀ ਹੋਈ ਹੈ ਨਾ ਇੱਕ, ਤੇ ਫਿਰ ਮੈਂ ਉਹਦੀਆਂ ਦੋਨੋਂ ਉਹ ਵੀ ਲੱਤਾਂ ਤੋੜ ਦਿੱਤੀਆਂ। ਮੈਂ ਕਿਹਾ ਚੱਲ ਛੋਟਾ ਬਣਾ ਲੈਂਦੀ। ਆਹ ਦੇਖਿਓ ਕਿੰਨਾ ਸੋਹਣਾ ਬਣ ਗਿਆ ਛੋਟਾ ਜਿਹਾ ਨਾ, ਅਤੇ ਇਹਦੇ ਉੱਤੇ ਵੀ ਇੱਦਾਂ ਫੋਨ ਲੱਗ ਸਕਦਾ ਅਤੇ ਉੱਚੀ ਜਗ੍ਹਾ 'ਤੇ ਰੱਖ ਲਓ ਹੈ ਨਾ ਤੁਸੀਂ ਇੱਦਾਂ ਕਰਕੇ, ਅਤੇ ਜ਼ਰੂਰ ਸੁੱਟਣਾ। ਮੈਂ ਕਿਹਾ ਚੱਲ ਇਹ ਵੀ ਵੇਸਟ, ਇਹ ਵੀ ਟ੍ਰਿਕ ਹੋ ਗਿਆ ਇੱਕ ਸਾਡਾ ਕਿ ਜੇ ਪੁਰਾਣੀ ਚੀਜ਼ ਨੂੰ ਨਹੀਂ ਸੁੱਟਣਾ ਚਾਹੀਦਾ ਹੈ ਨਾ। ਅਤੇ ਇਹ ਹੈਗਾ ਫਿਰ ਵਰਿਆਮ ਦਾ ਜੀ, ਸ਼ਾਮ ਦਾ ਹੀ ਉਸੇ ਦਿਨ ਦੀ ਕਲਿੱਪ ਹੈ। ਅਤੇ ਵਰਿਆਮ ਨੂੰ ਇਨਾਮ ਮਿਲੇ, ਬਹੁਤ ਸਾਰੇ ਗਿਫਟ ਮਿਲੇ ਅਤੇ ਵਿੱਦਿਅਕ ਸੰਮੇਲਨ ਵਿੱਚੋਂ ਇਹ ਗੁਟਕਾ ਸਾਹਿਬ ਮਿਲਿਆ ਪਾਠ ਕਰਨ ਵਾਸਤੇ। ਅਤੇ ਮੈਨੂੰ ਬੜੀ ਖੁਸ਼ੀ ਹੋਈ, ਜਦ ਕਿ ਹਜੇ ਵਰਿਆਮ ਨੇ ਬਹੁਤ ਚੀਜ਼ਾਂ 'ਚ ਨਹੀਂ ਭਾਗ ਲਿਆ, ਪਰ ਫਿਰ ਵੀ ਉਹਨੇ ਜਿੰਨਾ ਵੀ ਲਿਆ ਅਤੇ ਉਹਨੂੰ ਹੌਸਲਾ ਅਫਜ਼ਾਈ ਵਾਸਤੇ ਉਹਨਾਂ ਨੇ ਇਨਾਮ ਦਿੱਤੇ ਸੰਸਥਾ ਨੇ। ਅਤੇ ਇਹ ਹਰ ਸਾਲ ਹੀ ਵਿੱਦਿਅਕ ਸੰਮੇਲਨ ਹੁੰਦਾ ਸੰਮੇਲਨ ਹੁੰਦਾ, ਬੱਚਿਆਂ ਤੋਂ ਬਹੁਤ ਐਪਰੀਸ਼ੀਏਟ ਕੀਤਾ ਜਾਂਦਾ, ਕਿਉਂਕਿ ਬੱਚੇ ਜਿਹੜੇ ਫਿਰ ਅੱਗੇ ਤੋਂ ਪਾਠ ਕਰਦੇ ਆ, ਨਾਮ ਸਿਮਰਨ ਕਰਦੇ ਆ, ਨਾਲ ਜੁੜੇ ਹੋਏ ਨੇ, ਗਰੁੱਪ ਬਣੇ ਹੋਏ ਨੇ। ਅਤੇ ਨਾਮਧਾਰੀ ਸਾਰੇ ਖੁੱਲ੍ਹੇ ਬੱਚੇ ਵੀ ਜਿਹੜੇ ਵੀ ਹੈਗੇ ਨੇ ਸਾਰੇ ਨਾ, ਅਤੇ ਸਾਰੇ ਵਿੱਚ ਭਾਗ ਲੈ ਸਕਦੇ ਨੇ। ਅਤੇ ਇੱਥੇ ਮੈਨੂੰ ਬੜੀ ਖੁਸ਼ੀ ਹੋਈ ਕਿ ਮੇਰੇ ਬੇਟੇ ਨੇ ਨਾ ਇਨਾਮ ਲੈ ਕੇ ਆਇਆ ਅਤੇ ਇਨਾਮ ਵਿੱਚ ਸਭ ਤੋਂ ਵੱਡੀ ਚੀਜ਼ ਲੈ ਕੇ ਆਇਆ, ਜਿਹੜੀ ਮੈਨੂੰ ਬਹੁਤ ਹੀ ਖੁਸ਼ੀ ਹੋਈ, ਗੁਟਕਾ ਸਾਹਿਬ ਮਿਲਿਆ ਪਾਠ ਕਰਨ ਵਾਸਤੇ। ਕਿ ਸੱਚੇ ਪਾਤਸ਼ਾਹ ਇਹਨੂੰ ਗੁਰਸਿੱਖੀ ਜੀਵਨ ਬਖਸ਼ੇ ਅਤੇ ਆਪਣੇ ਚਰਨਾਂ ਨਾਲ ਲਾ ਕੇ ਰੱਖੇ, ਬਸ ਹੋਰ ਕੁਛ ਨਹੀਂ ਚਾਹੀਦਾ ਸਾਨੂੰ ਸੱਚੇ ਪਾਤਸ਼ਾਹ ਤੋਂ। ਇਹੀ ਮੈਂ ਅਰਦਾਸ ਮੰਗਦੀ ਸੱਚੇ ਪਾਤਸ਼ਾਹ ਜੀ ਇਹਨਾਂ ਨੂੰ ਗੁਰਸਿੱਖੀ ਜੀਵਨ ਸਮੱਤ ਬਖਸ਼ਣੀ ਕਿ ਗੁਰਸਿੱਖੀ ਜੀਵਨ ਹੀ ਬਖਸ਼ਣ। ਅਤੇ ਇਹ ਇਹਨੂੰ ਨਾਲ ਇੱਕ ਇਹ ਮਿਲਿਆ ਸੀਗਾ ਖੇਲਣ ਵਾਸਤੇ, ਅਤੇ ਇਹ ਇਹਦਾ ਨੰਬਰ ਸੀ ਚੰਡੀਗੜ੍ਹ ਜਾਣ ਦਾ ਵਨ ਵਨ ਥ੍ਰੀ, ਅਤੇ ਇਹ ਵੀ ਮੈਂ ਦਿਖਾ ਦਿੱਤਾ। ਅਤੇ ਨਾਲ ਬੱਚਿਆਂ ਨੂੰ ਨਾਲੇ ਸ਼ੀਲਡ ਮਿਲੀ ਸੀਗੀ ਅਤੇ ਮੈਨੂੰ ਬਹੁਤ ਵਧੀਆ ਲੱਗਾ। ਅਤੇ ਇੱਥੇ ਸ਼ਾਮ ਦਾ ਟਾਈਮ ਹੋ ਗਿਆ ਸੀ ਅਤੇ ਮੈਂ ਫਿਰ ਲੱਗ ਗਈ ਸੀ ਰੋਟੀ ਬਣਾਉਣ ਅਤੇ ਫੁਲਕੇ ਲਾਹੁਣ ਲੱਗ ਗਈ ਅਤੇ ਸਬਜ਼ੀ ਮੇਰੀ ਬਣੀ ਹੋਈ ਸੀਗੀ। ਅਤੇ ਮੈਨੂੰ ਇੰਨੀ ਖੁਸ਼ੀ ਹੋਈ ਨਾ ਕਿ ਜਦੋਂ ਬੱਚਿਆਂ ਨੂੰ ਇੱਦਾਂ, ਕਿ ਆਪਣੇ ਬੱਚੇ ਸਾਰਿਆਂ ਨੂੰ ਹੀ ਆਪਣੇ ਬੱਚਿਆਂ ਨੂੰ ਲਾਉਣਾ ਚਾਹੀਦਾ ਹੈ ਨਾ। ਅਸੀਂ ਕਿਸੇ ਵੀ ਧਰਮ ਵਿੱਚ ਹੈਗੇ ਹਾਂ ਨਾ, ਉਸ ਧਰਮ ਵਿੱਚ ਆਪਣਾ ਬੱਚਿਆਂ ਨੂੰ ਸਵੇਰੇ ਪਾਠ ਕਰਨਾ ਜ਼ਰੂਰ ਕਹਿਣਾ ਚਾਹੀਦਾ, ਇਸ਼ਨਾਨ ਕੇਸੀ ਇਸ਼ਨਾਨ ਕਰਵਾਉਣਾ ਚਾਹੀਦਾ, ਕਿਉਂਕਿ ਛੋਟੇ ਬੱਚਿਆਂ ਨੂੰ ਜੇ ਅਸੀਂ ਇਸ ਪਾਸੇ ਲਾਵਾਂਗੇ ਤਾਂ ਤਾਂ ਹੀ ਲੱਗਣਗੇ ਹੈ ਨਾ। ਅਤੇ ਸਭ ਤੋਂ ਪਹਿਲਾਂ ਸਾਨੂੰ ਆਪ ਦੇਖਣਾ ਪਏਗਾ ਕਿ ਜੇ ਅਸੀਂ ਆਪ ਪਾਠ ਕਰਦੇ ਹਾਂ ਤਾਂ ਸਾਡੇ ਬੱਚੇ ਸਾਡੇ ਵੱਲ ਵੇਖ ਕੇ ਕਰਨਗੇ। ਅਤੇ ਸਾਨੂੰ ਆਪਣੇ ਬੱਚਿਆਂ ਨੂੰ ਇਸ ਰਾਹ 'ਤੇ ਜ਼ਰੂਰ ਪਾਉਣਾ ਚਾਹੀਦਾ। ਅਤੇ ਮੈਨੂੰ ਬਹੁਤ ਖੁਸ਼ੀ ਹੋਈ ਅੰਦਰੋਂ ਨਾ, ਇੰਨੀ ਖੁਸ਼ੀ ਹੋਈ ਕਿ ਜਦੋਂ ਇਹ ਇਨਾਮ ਲੈ ਕੇ ਆਇਆ ਨਾ, ਅਤੇ ਥੱਕਿਆ ਬਹੁਤ ਸੀ ਕਿ ਸਾਰਾ ਦਿਨ ਲੱਗ ਗਿਆ। ਅਤੇ ਇੱਥੇ ਮੈਂ ਰੋਟੀ ਬਣਾ ਲਈ ਸੀ ਜੀ, ਅਤੇ ਰੋਟੀ ਬਣਾ ਕੇ ਅਤੇ ਹੁਣ ਇਸ ਤੋਂ ਬਾਅਦ ਜਿਹੜੇ ਵੀ ਕੰਮ ਕਰਨੇ ਉਹ ਕਰਾਂਗੀ ਮੈਂ। ਅਤੇ ਅੱਜ ਮੈਂ ਤੁਹਾਡੇ ਨਾਲ ਬਹੁਤ ਛੋਟਾ ਜਿਹਾ ਵਲੋਗ ਸ਼ੇਅਰ ਕੀਤਾ। ਅਗਰ ਤੁਹਾਨੂੰ ਮੇਰੀ ਥੋੜ੍ਹੀ ਜਿਹੀ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਕਿ ਤੁਹਾਨੂੰ ਮੋਟੀਵੇਸ਼ਨ ਮਿਲਦਾ। ਅਗਰ ਚੈਨਲ 'ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਇੱਥੇ ਮੈਂ ਵਰਿਆਮ ਨੂੰ ਦੇਣ ਲੱਗੀ ਸੀ ਰੋਟੀ।
ਤੇ ਤੁਹਾਨੂੰ ਪਤਾ ਪ੍ਰਸ਼ਾਦ ਮੈਂ ਬਣਾ ਕੇ ਰੱਖਿਆ ਸੀ ਆਲਰੇਡੀ ਵਰਿਆਮ ਵਾਸਤੇ, ਤੇ ਬੜਾ ਖੁਸ਼ ਹੋਇਆ। ਤੇ ਇੰਨਾ ਖੁਸ਼ ਹੋਇਆ ਨਾ ਕਿਉਂਕਿ ਉਹ ਉੱਥੇ ਵੀ ਆਂਦਾ ਮੈਨੂੰ ਬਹੁਤ ਕੁਛ ਖਾਣ ਨੂੰ ਮਿਲਿਆ ਮੰਮਾ, ਆਉਂਦਿਆਂ ਨੂੰ ਤੁਸੀਂ ਵੀ ਪ੍ਰਸ਼ਾਦ ਬਣਾ ਕੇ ਰੱਖਿਆ ਹੋਇਆ ਸੀ। ਤੇ ਮੈਂ ਕਿਹਾ ਤੇਰਾ ਫੇਵਰੇਟ ਸੀਗਾ ਨਾ, ਤੂੰ ਅੱਛੇ ਕੰਮ 'ਤੇ ਗਿਆ ਸੀ। ਤੇ ਬਹੁਤ ਉਹਨੂੰ ਖੁਸ਼ੀ ਮਿਲੀ। ਕਹਿੰਦਾ ਮੰਮਾ ਹੁਣ ਇੱਕ ਇਨਾਮ ਲੈ ਕੇ ਆਇਆ, ਅੱਗੇ ਤੋਂ ਮੈਂ ਸਾਰੇ ਵਿੱਚ ਭਾਗ ਲਵਾਂਗਾ ਅਤੇ ਬਹੁਤ ਸਾਰੇ ਇਨਾਮ ਲੈ ਕੇ ਆਵਾਂਗਾ। ਚਲੋ ਇੱਕ ਬੱਚੇ ਨੂੰ ਨਾ ਹੋ ਗਿਆ ਕਿ ਮੈਂ ਇੱਕ ਪਾਰਟੀਸਪੇਟ ਕਰਨਾ ਹੈ ਕਿਸੇ 'ਚ। ਤੇ ਅੱਜ ਦਾ ਵਲੋਗ ਮੈਂ ਇੱਥੇ ਹੀ ਖਤਮ ਕਰਦੀ ਹਾਂ, ਮਿਲਦੀ ਹਾਂ ਕੱਲ੍ਹ ਤੋਂ ਨਵਾਂ ਵਲੋਗ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।